ਆਹ ਦੇਖ ਲਓ ਦੋਸਤੋ, ਮਾਂ ਪੁੱਤ ਦਾ ਪਿਆਰ। ਚੰਗੇ ਭਵਿੱਖ ਨੂੰ ਲੈ ਕੇ ਇਸ ਮੁੰਡੇ ਦੀ ਮਾਂ, ਜੋ ਕਿ ਨਿੱਕੇ ਜਿਹੇ ਨੂੰ ਪੰਜਾਬ ਛੱਡ ਕੇ ਗਈ ਸੀ ਵਿਦੇਸ਼, ਤੇ ਹੁਣ 18 ਮਹੀਨਿਆਂ ਬਾਅਦ ਜਦੋਂ ਮੁੜ ਆਈ ਪੰਜਾਬ ਤਾਂ ਇਹ ਬੱਚਾ ਆਪਣੀ ਮਾਂ ਨੂੰ ਅੱਜ ਵੀ ਓਨਾ ਹੀ ਪਿਆਰ ਕਰਦਾ ਨਜ਼ਰ ਆਇਆ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖ ਸਕਦੇ ਹੋ, ਜਿਵੇਂ ਕਿ ਇਹੋ ਜਿਹੀ ਵੀਡੀਓ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਦਿੰਦੀਆਂ ਹਨ। ਜਿੱਥੇ ਕਿ ਦੇਖਿਆ ਜਾਵੇ ਕਿ ਪੰਜਾਬ ਦਾ ਯੂਥ ਜੋ ਕਿ ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਬੇਹੱਦ ਚਾਹਵਾਨ ਹੈ, ਪਰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਇੱਕ ਮਾਂ ਪੁੱਤ ਦਾ ਪਿਆਰ, ਜੋ ਕਿ ਇੱਕ ਮਾਂ ਆਪਣੇ ਚੰਗੇ ਭਵਿੱਖ ਨੂੰ ਲੈ ਕੇ ਵਿਦੇਸ਼ ਗਈ ਸੀ, ਪਰ ਢਿੱਡੋਂ ਜੰਮੇ ਪੁੱਤ ਜੋ ਕਿ ਆਪਣੇ ਦਾਦਾ ਦਾਦੀ ਦੇ ਕੋਲ ਪਲਿਆ। ਤੇ ਤੁਸੀਂ ਇਸ ਬੱਚੇ ਦੇ ਬਚਪਨ ਬਾਰੇ ਕੀ ਕਹਿਣਾ ਚਾਹੋਗੇ, ਜਿਸ ਨੇ ਆਪਣੇ ਮਾਤਾ ਪਿਤਾ ਦਾ ਪਿਆਰ ਬਿਲਕੁਲ ਵੀ ਨਹੀਂ ਦੇਖਿਆ? ਤੇ ਆਉਣ ਵਾਲਾ ਸਮਾਂ ਪੰਜਾਬੀਆਂ ਦੇ ਲਈ ਬੇਸ਼ੱਕ ਦੋਸਤੋ ਬੇਹੱਦ ਭਿਆਨਕ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਪੰਜਾਬੀਆਂ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਆਪਣੇ ਬੱਚੇ।